ਇਹ ਨੇ ਆਯੁਸ਼ਮਾਨ ਖੁਰਾਨਾ। ਆਯੁਸ਼ਮਾਨ ਖੁਰਾਨਾ ਦਾ ਹਮੇਸ਼ਾ ਤੋਂ ਅਸੀਂ ਇੱਕ ਵੱਖਰਾ ਅੰਦਾਜ਼ ਵੇਖਦੇ ਆਏ ਹਾਂ। ਇਸ ਵਾਰ ਵੀ ਇੱਕ ਵੱਖਰਾ ਅੰਦਾਜ਼ ਆਯੁਸ਼ਮਾਨ ਖੁਰਾਨਾ ਦਾ ਵੇਖਣ ਨੂੰ ਮਿਲਿਆ। ਇਹ ਕੋਈ ਫਿਲਮ ਨਹੀਂ ਚੱਲ ਰਹੀ, ਇਹ ਹਕੀਕਤ ਹੈ। ਹਕੀਕਤ ਦੇ ਵਿੱਚ ਆਯੁਸ਼ਮਾਨ ਖੁਰਾਨਾ ਇੱਕ ਬੜਾ ਹੀ ਸ਼ਾਨਦਾਰ ਕਿਰਦਾਰ ਨਿਭਾ ਰਹੇ ਨੇ। ਦਰਅਸਲ ਆਯੁਸ਼ਮਾਨ ਖੁਰਾਨਾ ਟਰਾਂਸਜੈਂਡਰਾਂ, ਜਿਨ੍ਹਾਂ ਨੂੰ ਅਸੀਂ ਕਿੰਨਰ ਜਾਂ ਹਿਜੜਾ ਵੀ ਕਹਿੰਦੇ ਹਾਂ, ਉਹਨਾਂ ਦੀ ਫੂਡ ਟਰੱਕ ਦਾ ਉਦਘਾਟਨ ਕਰਨ ਪਹੁੰਚੇ ਨੇ। ਸੋਸ਼ਲ ਮੀਡੀਆ ਦੇ ਉੱਤੇ ਆਯੁਸ਼ਮਾਨ ਖੁਰਾਨਾ ਦੀ ਇਸ ਵੀਡੀਓ ਨੂੰ ਕਾਫੀ ਪਿਆਰ ਮਿਲ ਰਿਹਾ ਹੈ। ਲੋਕ ਇਸ ਨੂੰ ਵਾਇਰਲ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ। ਆਯੁਸ਼ਮਾਨ ਖੁਰਾਨਾ ਨੇ ਕੈਪਸ਼ਨ ਦੇ ਵਿੱਚ ਵੀ ਲਿਖਿਆ ਹੋਇਆ ਹੈ, ਖੁੱਲੇ ਦਿਲ ਦੇ ਨਾਲ ਸਾਨੂੰ ਸਭ ਨੂੰ ਅਪਣਾਉਣਾ ਚਾਹੀਦਾ ਹੈ। ਉਹਨਾਂ ਦੇ ਇਸ ਰੂਪ ਨੂੰ ਦੇਖ ਕੇ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਅਸਲ ਜ਼ਿੰਦਗੀ ਦੇ ਵਿੱਚ ਹੀਰੋ ਬਣਨਾ ਬਹੁਤ ਜ਼ਰੂਰੀ ਹੈ। ਅਸਲ 'ਚ ਹੀਰੋ ਉਹੀ ਹੁੰਦੇ ਨੇ ਜੋ ਸਮਾਜ ਦੇ ਵਿੱਚ ਹਰ ਤਬਕੇ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ। ਇਹ ਨੇ ਆਯੁਸ਼ਮਾਨ ਖੁਰਾਨਾ। ਆਯੁਸ਼ਮਾਨ ਖੁਰਾਨਾ ਦਾ ਹਮੇਸ਼ਾ ਤੋਂ ਅਸੀਂ ਇੱਕ ਵੱਖਰਾ ਅੰਦਾਜ਼ ਵੇਖਦੇ ਆਏ ਹਾਂ। ਇਸ ਵਾਰ ਵੀ ਇੱਕ ਵੱਖਰਾ ਅੰਦਾਜ਼ ਆਯੁਸ਼ਮਾਨ ਖੁਰਾਨਾ ਦਾ ਵੇਖਣ ਨੂੰ ਮਿਲਿਆ। ਇਹ ਕੋਈ ਫਿਲਮ ਨਹੀਂ ਚੱਲ ਰਹੀ, ਇਹ ਹਕੀਕਤ ਹੈ। ਹਕੀਕਤ ਦੇ ਵਿੱਚ ਆਯੁਸ਼ਮਾਨ ਖੁਰਾਨਾ ਇੱਕ ਬੜਾ ਹੀ ਸ਼ਾਨਦਾਰ ਕਿਰਦਾਰ ਨਿਭਾ ਰਹੇ ਨੇ। ਦਰਅਸਲ ਆਯੁਸ਼ਮਾਨ ਖੁਰਾਨਾ ਟਰਾਂਸਜੈਂਡਰਾਂ, ਜਿਨ੍ਹਾਂ ਨੂੰ ਅਸੀਂ ਕਿੰਨਰ ਜਾਂ ਹਿਜੜਾ ਵੀ ਕਹਿੰਦੇ ਹਾਂ, ਉਹਨਾਂ ਦੀ ਫੂਡ ਟਰੱਕ ਦਾ ਉਦਘਾਟਨ ਕਰਨ ਪਹੁੰਚੇ ਨੇ। ਸੋਸ਼ਲ ਮੀਡੀਆ ਦੇ ਉੱਤੇ ਆਯੁਸ਼ਮਾਨ ਖੁਰਾਨਾ ਦੀ ਇਸ ਵੀਡੀਓ ਨੂੰ ਕਾਫੀ ਪਿਆਰ ਮਿਲ ਰਿਹਾ ਹੈ। ਲੋਕ ਇਸ ਨੂੰ ਵਾਇਰਲ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ। ਆਯੁਸ਼ਮਾਨ ਖੁਰਾਨਾ ਨੇ ਕੈਪਸ਼ਨ ਦੇ ਵਿੱਚ ਵੀ ਲਿਖਿਆ ਹੋਇਆ ਹੈ, ਖੁੱਲੇ ਦਿਲ ਦੇ ਨਾਲ ਸਾਨੂੰ ਸਭ ਨੂੰ ਅਪਣਾਉਣਾ ਚਾਹੀਦਾ ਹੈ। ਉਹਨਾਂ ਦੇ ਇਸ ਰੂਪ ਨੂੰ ਦੇਖ ਕੇ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਅਸਲ ਜ਼ਿੰਦਗੀ ਦੇ ਵਿੱਚ ਹੀਰੋ ਬਣਨਾ ਬਹੁਤ ਜ਼ਰੂਰੀ ਹੈ। ਅਸਲ 'ਚ ਹੀਰੋ ਉਹੀ ਹੁੰਦੇ ਨੇ ਜੋ ਸਮਾਜ ਦੇ ਵਿੱਚ ਹਰ ਤਬਕੇ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ।